ਠੀਕ ਆ।
ਜੀ ਬਾਪੂ ਜੀ, ਕੀ ਗੱਲ ਹੋ ਗਈ ਹੈ?
ਇਹ ਟਿੱਪਰ ਵਾਲਿਆਂ ਨੇ ਜੀ ਲਾਈਟਾਂ ਜਿਹੜੀਆਂ ਨਾ ਆਲਡੀ ਲਾਈਆਂ, ਇਹ ਜ਼ਿਆਦਾ ਲਾਈਆਂ ਆ। ਜਦੋਂ ਲਾਈਟਾਂ ਪੰਜ ਪੰਜ ਸੱਤ ਸੱਤ ਲਾਈਟਾਂ ਜਗਾਉਂਦੇ ਆ, ਮੂਹਰੇ ਗੱਡੀ ਵਾਲੇ ਦੂਜੇ ਗੱਡੀ ਵਾਲੇ ਨੂੰ ਤਾਂ ਬਾਡੀ ਵਾਲੇ ਨੂੰ ਦਿਖਦਾ ਹੀ ਕੁੱਖ ਨਹੀਂ ਗਾ। ਇਹ ਜਦੋਂ ਮਰਜ਼ੀ ਮੂਹਰੇ ਘੁਮਾ ਦਿੰਦੇ ਆ, ਘੁਮਾ ਕੇ ਬਸ ਗਾਂਹ ਜਾਂਦੇ। ਇੱਕ ਘੋੜੇ ਵਾਲੇ ਤੇ ਇੱਕ ਇਹ ਟਿੱਪਰ ਵਾਲੇ, ਇਹ ਦੋ ਦੇ ਜਿਹੜੀ ਆ ਇਹ ਬਾਡੀ ਵਾਲੀਆਂ ਗੱਡੀਆਂ ਨੂੰ ਤੇ ਜ਼ੀਰੋ ਕਰੀ ਜਾਂਦੇ ਆ।
ਤੇ ਕਿੱਥੋਂ ਆ ਰਹੇ ਸੀ?
ਅਸੀਂ ਆਏ ਕਰਤਾਰਪੁਰ ਤੋਂ।
ਤੇ ਕਿੱਥੇ ਜਾ ਰਹੇ ਸੀ?
ਪਠਾਨਕੋਟ।
ਤੇ ਕਾਹਦੇ ਲੋਡ ਕਾਹਦਾ ਸੀ?
ਮੱਕੀ ਆ।
ਕਿੰਨੇ ਵਜੇ ਦੀ ਗੱਲ ਹੈ?
ਇਹ 2 ਵਜੇ ਦੀ ਰਾਤ ਦੀ।
ਤੇ ਡਰਾਈਵਰ?
ਹਾਂਜੀ।
ਸੱਟਾਂ ਸੁੱਟਾਂ ਬਚਾਅ ਹੋ ਗਿਆ?
ਬਚਾਅ ਬਚਾਅ।
ਤੇ ਤੁਸੀਂ ਆਪ ਚਲਾ ਰਹੇ ਸੀ?
ਹਾਂਜੀ ਹਾਂਜੀ।
ਉਹ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੇ 2-2.5 ਲੱਖ ਦਾ ਰੁਪਏ ਨੁਕਸਾਨ ਆ।
ਤੇ ਕੋਈ ਹੈ?
ਹਾਂਜੀ।
ਕੋਈ ਕਾਰਵਾਈ ਲਈ ਕੋਈ ਹੈ?
ਨਹੀਂ, ਕੋਈ ਕਾਰਵਾਈ ਕਰਨਾ।
ਤੇ ਟਿੱਪਰ ਵਾਲਾ?
ਟਿੱਪਰਾ ਤੇ ਦੌੜ ਗਿਆ ਉਦੋਂ ਹੀ ਨਿਕਲਦਿਆਂ ਨਿਕਲਦਿਆਂ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ।
ਕੀ ਕਹਿਣਾ ਚਾਹੋਗੇ?
ਚੱਲ ਕਹਿਣਾ ਕੀ ਆ, ਹੁਣ ਜੋ ਮੁਕੱਦਰਾਂ 'ਚ ਲਿਖਿਆ ਉਹ ਮਿਲ ਗਿਆ, ਹੋਰ ਉੱਥੇ ਕੀ ਕਰਨਾ।
ਕੀ ਨਾਂ ਕੀ ਤੁਹਾਡਾ ਬਾਪੂ ਜੀ?
ਤਰਲੋਕ ਸਿੰਘ।
ਕਿੱਥੋਂ ਦੇ ਤੁਹਾਡੀ ਰਹਿਣ ਵਾਲੇ ਕਿੱਥੋਂ?
ਅਸੀਂ ਪਿੰਡ ਪੱਤੜ ਕਲਾਂ, ਕਰਤਾਰਪੁਰ ਦੇ ਲਾਗੇ, ਜ਼ਿਲ੍ਹਾ ਜਲੰਧਰ।
ਤੇ ਕਰਤਾਰਪੁਰ ਤੋਂ ਚੱਲ ਕੇ ਪਠਾਨਕੋਟ ਜਾ ਰਹੇ ਸੀ?
ਹਾਂਜੀ ਹਾਂਜੀ।
ਤੇ ਇੱਥੇ ਸਾਈਡ ਟਿੱਪਰ ਨੇ ਮਾਰੀ?
ਹਾਂਜੀ ਹਾਂਜੀ।